ਪੰਜਾਬ ਦੇ ਵਿੱਚ ਬਾਰਿਸ਼ ਦਾ ਕਹਿਰ ਕਿਸੇ ਤੋਂ ਛੁਪਿਆ ਨਹੀਂ। ਇਹ ਹਾਲਾਤਾਂ ਨੂੰ ਵੇਖ ਕੇ ਮੁਸਲਿਮ ਸਮਾਜ ਨੇ ਅੱਗੇ ਆ ਕੇ ਰਾਜਧਾਨੀ ਜੈਪੁਰ, ਰਾਜਸਥਾਨ ਦੀ ਰਾਜਧਾਨੀ ਜੈਪੁਰ ਤੋਂ ਇਹ ਸਿੱਧੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਰਾਹਤ ਸਮੱਗਰੀ ਨੂੰ ਇਕੱਠਾ ਕੀਤਾ ਤੇ ਪਿਕਅਪ ਦੇ ਵਿੱਚ ਲੱਦ ਕੇ ਟਰੱਕਾਂ ਦੇ ਵਿੱਚ ਲੋਡ ਕੀਤਾ ਜਾ ਰਿਹਾ ਹੈ। ਇਹ ਪਿਕਅਪ ਦਾ ਜੋ ਸਮਾਨ ਹੈ, ਇਹ ਟਰੱਕਾਂ ਵਿੱਚ ਲੱਦ ਕੇ ਇਹ ਪੰਜਾਬ ਨੂੰ ਰਵਾਨਾ ਕੀਤਾ ਜਾ ਰਿਹਾ ਹੈ। ਇਹ ਸਿੱਧੀਆਂ ਤਸਵੀਰਾਂ ਤੁਸੀਂ ਭੱਠਾ ਬਸਤੀ ਜੈਪੁਰ ਤੋਂ ਦੇਖ ਰਹੇ ਹੋ, ਜਿਹਦੇ ਵਿੱਚ ਮੁਸਲਿਮ ਸਮਾਜ ਨੇ ਏਕਤਾ ਦਿਖਾਉਂਦੇ ਹੋਏ ਸਾਰਾ ਸਾਮਾਨ ਇਕੱਠਾ ਕੀਤਾ। ਇਹਨਾਂ ਦੇ ਵਿੱਚ ਰਾਸ਼ਨ, ਦਵਾਈਆਂ, ਖਾਣ ਪੀਣ ਦੀਆਂ ਸਾਰੀਆਂ ਚੀਜ਼ਾਂ ਮੌਜੂਦ ਨੇ ਤੇ ਇਹਦੇ ਵਿੱਚ ਜਿਹੜੀ ਹਰੀ ਝੰਡੀ ਦਿਖਾਉਂਦੇ ਨਜ਼ਰ ਆ ਰਹੇ ਨੇ, ਇਹ ਥਾਣਾ ਇੰਚਾਰਜ ਭੱਠਾ ਬਸਤੀ ਦੇ ਹਰੀਓਮ ਸਿੰਘ ਜੀ ਨੇ, ਜਿਨ੍ਹਾਂ ਨੇ ਮੁਸਲਿਮ ਸਮਾਜ ਦੇ ਨਾਲ ਮਿਲ ਕੇ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਅਤੇ ਕੁਝ ਘੰਟਿਆਂ ਦੇ ਵਿੱਚ ਹੀ ਪੈਸਾ ਅਤੇ ਸਾਮਾਨ ਜੋ ਹੈ ਉਹਦੇ ਵਿੱਚ ਸਾਮਾਨ ਖਰੀਦਿਆ ਗਿਆ ਅਤੇ ਪਿਕਅਪਾਂ ਦੇ ਵਿੱਚ ਲੱਦ ਕੇ ਇਹ ਭੇਜਿਆ ਜਾ ਰਿਹਾ ਨੇ।